ਚੰਗਾ ਵਧੀਆ ਭਵਿੱਖ ਹੈ, ਪਰ ਜਿਵੇਂ ਕਾਂਗਰਸ ਪਾਰਟੀ ਬਿਹੇਵ ਕਰ ਰਹੀ ਹੈ ਪੰਜਾਬ 'ਚ, ਜਿਵੇਂ ਇਹਨਾਂ ਦੀ ਗੁੱਟਬਾਜ਼ੀ ਹੈ, ਜਿਵੇਂ ਤੁਸੀਂ ਦੇਖਿਆ ਪਿੱਛੇ ਬਾਈ ਇਲੈਕਸ਼ਨ ਜਿਹੜਾ ਹੋਇਆ, ਭਾਰਤ ਭੂਸ਼ਣ ਆਸ਼ੂ ਲੁਧਿਆਣਾ ਬਾਈ ਇਲੈਕਸ਼ਨ ਸੀਟ ਤੇ ਆ ਰਹੇ ਆ, ਉਹਦਾ ਵਿਰੋਧ ਕਾਂਗਰਸ ਨੇ ਕੀਤਾ ਉੱਥੇ। ਕਾਂਗਰਸ ਦੇ ਵਿੱਚ ਧੜੇਬੰਦੀ ਇੰਨੀ ਹੈ, ਵੜਿੰਗ ਸਾਹਿਬ ਨੂੰ ਕਈ ਬੰਦੇ ਨਹੀਂ ਮੰਨਦੇ। ਪ੍ਰਤਾਪ ਸਿੰਘ ਬਾਜਵਾ ਜਿਹੜੇ ਐਲਓਪੀ ਹੈ, ਉਹ ਆਪਣਾ ਰਾਗ ਅਲਾਪ ਰਹੇ ਹੈ, ਉਹ ਆਪਣੇ ਆਪ ਨੂੰ ਵੀ ਸੀਐਮ ਦਾ ਕੈਂਡੀਡੇਟ ਸਮਝਦੇ ਆ। ਦੇਖੋ ਤੁਸੀਂ ਪਹਿਲਾਂ ਤਾਂ ਜਦੋਂ ਤੁਸੀਂ ਹਾਰੇ 14 ਚ, ਤੁਸੀਂ ਕਹਿ ਰਹੇ ਸੀਗੇ ਜੀ ਈਵੀਐਮ 'ਚ ਗੜਬੜ ਸੀਗੀ, ਈਵੀਐਮ ਹੈਕ ਕੀਤੀ ਹੈ ਇਹਨਾਂ ਨੇ। ਆਪਾਂ ਤੇ ਈਵੀਐਮ ਤੇ ਦੋਸ਼ ਨਾ ਦਿਓ, ਆਪਾਂ ਆਪਣੇ ਤੇ ਪੜਚੋਲ ਕਰੋ ਵੀ ਅਸੀਂ ਹਾਰੇ ਕਿਉਂ। 47 ਚ ਦੇਸ਼ ਆਜ਼ਾਦ ਹੋਇਆ, ਇੱਥੇ ਵਾਲੇ ਉੱਥੇ ਜਾ ਸਕਦੇ, ਨਾ ਉਹ ਮਰਦੇ ਨਾ ਇਹ ਮਰਦੇ, ਪਰ ਇਹਨਾਂ ਗਲਤੀ ਕਰੀ। ਆਖਰਕਾਰ ਕੀ ਹੋਇਆ? ਬਹੁਤ ਵੱਡਾ ਦੁਖਾਂਤ, ਔਰ ਖਾਸ ਕਰਕੇ ਲਹਿੰਦੇ ਪੰਜਾਬ ਤੇ ਸਾਡੇ ਪੰਜਾਬ ਨੂੰ ਝੱਲਣਾ ਪਿਆ। ਪਰ ਉਹਦੀ ਜਿਹੜੀ ਟੀਸ ਹੈ, ਉਹਦੀ ਜਿਹੜਾ ਸੇਕ ਅੱਜ ਵੀ ਹੈ, ਅੱਜ ਵੀ ਸਾਨੂੰ ਪਾਕਿਸਤਾਨ ਨਾਲ ਲੜਨਾ ਪੈ ਰਿਹਾ ਹੈ। ਕਾਂਗਰਸ ਵਿਰੋਧ ਕਰੇ BJP, ਕਾਂਗਰਸ ਵਿਰੋਧ ਕਰੇ ਮੁੱਦਿਆਂ ਦਾ, ਦੇਸ਼ ਦਾ ਵਿਰੋਧ ਨਾ ਕਰੇ। ਦੇਸ਼ ਦਾ ਵਿਰੋਧ ਕਰਨਗੇ ਫਸ ਜਾਣਗੇ। ਨਵਾਂ ਅਕਾਲੀ ਦਲ ਖੜਾ ਹੋ ਗਿਆ, ਹਰਪ੍ਰੀਤ ਸਿੰਘ ਜੀ ਬਣ ਗਏ ਪ੍ਰਧਾਨ।
ਬਿਲਕੁਲ। ਹੂੰ ਹੂੰ ਹੂੰ
ਕੀ ਤੋਂ ਪਰਿਵਾਰ ਟੁੱਟੇ ਆ? ਬਾਦਲ ਪਰਿਵਾਰ।
ਹੂੰ।
ਜੇ ਦੇਸ਼ ਬਚੂਗਾ ਤਾਂ ਤੁਸੀਂ ਬਚੋਗੇ, ਜੇ ਦੇਸ਼ ਨਾ ਬਚਿਆ ਤੁਸੀਂ ਕਿਵੇਂ ਬਚੋਗੇ? ਕਾਂਗਰਸ ਬਿਹੇਵ ਵਧੀਆ ਨਹੀਂ ਕਰ ਰਹੀ, ਇਹਨਾਂ ਨੂੰ ਸਮਝ ਨਹੀਂ ਆ ਰਿਹਾ।
2027 ਦੀਆਂ ਚੋਣਾਂ ਨੇੜੇ ਆ ਗਈਆਂ ਨੇ, ਤਾਂ ਤੁਹਾਨੂੰ ਅੱਜ ਇੱਕ ਅਜਿਹੇ ਮੁੱਦੇ ਦੇ ਨਾਲ ਵਾਕਫ ਕਰਾਵਾਂਗੇ। ਸਾਡੇ ਨਾਲ ਸੀਨੀਅਰ ਪੱਤਰਕਾਰ ਸਾਹਿਬ ਮੌਜੂਦ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਪੰਜਾਬ ਦੇ ਵਿੱਚ ਕਾਂਗਰਸ ਦਾ ਭਵਿੱਖ ਕੀ ਹੈ, ਕਿਉਂਕਿ ਵੋਟਾਂ ਨੇੜੇ ਆ ਗਈਆਂ ਨੇ, ਕਾਂਗਰਸ ਦੇ ਵਰਕਰਾਂ ਦੀ ਜਿਹੜੀ ਆਪਸ ਦੇ ਵਿੱਚ ਨਹੀਂ ਬਣਦੀ, ਦੋ ਫਾੜ ਪਾਰਟੀ ਹੋਈ ਹੋਈ ਆ। ਸਾਰੇ ਮੁੱਦੇ ਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਸੀਨੀਅਰ ਪੱਤਰਕਾਰ ਅਜੇ ਮਲਹੋਤਰਾ ਜੀ ਨੇ। ਸਾਰਿਆਂ ਨਾਲੋਂ ਪਹਿਲਾਂ Riyasat News ਤੇ ਸਰ ਤੁਹਾਡਾ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਸਰ, ਸਾਰਿਆਂ ਨਾਲੋਂ ਪਹਿਲਾਂ ਸਵਾਲ ਮੇਰਾ ਇਹੀ ਹੈ, Punjab Congress ਦਾ ਪੰਜਾਬ ਦੇ ਵਿੱਚ ਭਵਿੱਖ ਕੀ ਹੈ?
ਦੇਖੋ ਜੀ, ਭਵਿੱਖ ਤਾਂ ਇਹਨਾਂ ਦਾ ਚੰਗਾ ਵਧੀਆ ਭਵਿੱਖ ਹੈ, ਪਰ ਜਿਵੇਂ ਕਾਂਗਰਸ ਪਾਰਟੀ ਬਿਹੇਵ ਕਰ ਰਹੀ ਹੈ ਪੰਜਾਬ 'ਚ, ਜਿਵੇਂ ਇਹਨਾਂ ਦੀ ਗੁੱਟਬਾਜ਼ੀ ਹੈ, ਜਿਵੇਂ ਤੁਸੀਂ ਦੇਖਿਆ ਪਿੱਛੇ ਬਾਈ ਇਲੈਕਸ਼ਨ ਜਿਹੜਾ ਹੋਇਆ, ਭਾਰਤ ਭੂਸ਼ਣ ਆਸ਼ੂ ਲੁਧਿਆਣਾ ਬਾਈ ਇਲੈਕਸ਼ਨ ਸੀਟ ਤੇ ਆ ਰਹੇ ਆ, ਉਹਦਾ ਵਿਰੋਧ ਕਾਂਗਰਸ ਨੇ ਕੀਤਾ ਉੱਥੇ। ਆਮ ਆਦਮੀ ਪਾਰਟੀ ਨੇ ਤਾਂ ਕਰਨਾ ਸੀਗਾ, ਉਹ ਤਾਂ ਲੜ ਰਹੇ ਸੀਗੇ, BJP ਵੀ ਵੋਟ ਲੈ ਗਈ, ਪਰ ਆਮ ਕਾਂਗਰਸ ਪਾਰਟੀ ਦੇ ਕੁਝ ਲੀਡਰਾਂ ਨੇ ਉਹਦਾ ਵਿਰੋਧ ਕੀਤਾ। ਉਹਦਾ ਰਿਜ਼ਲਟ ਹੈ ਵੀ ਭਾਰਤ ਭੂਸ਼ਣ ਆਸ਼ੂ ਤੋਂ ਹਾਰ ਗਿਆ, ਜਦਕਿ ਬਹੁਤ ਐਨਾਲਿਸਿਸ ਇਹ ਕਹਿ ਰਹੇ ਸੀਗੇ ਭਾਰਤ ਭੂਸ਼ਣ ਆਸ਼ੂ ਸੀਟ ਕੱਢ ਸਕਦਾ, ਨਹੀਂ ਨਿਕਲੀ, ਚਲੋ ਵੋਟ ਉਹਨੂੰ ਨਹੀਂ ਪਈ। ਦੂਜੀ ਗੱਲ ਹੈ ਵੀ ਕਾਂਗਰਸ ਦੇ ਵਿੱਚ ਧੜੇਬੰਦੀ ਇੰਨੀ ਹੈ, ਵੜਿੰਗ ਸਾਹਿਬ ਨੂੰ ਕਈ ਬੰਦੇ ਨਹੀਂ ਮੰਨਦੇ। ਆਪਣਾ ਪ੍ਰਤਾਪ ਸਿੰਘ ਬਾਜਵਾ ਜਿਹੜੇ ਐਲਓਪੀ ਹੈ, ਉਹ ਆਪਣਾ ਰਾਗ ਅਲਾਪ ਰਹੇ ਹੈ, ਉਹ ਆਪਣੇ ਆਪ ਨੂੰ ਵੀ ਸੀਐਮ ਦਾ ਕੈਂਡੀਡੇਟ ਸਮਝਦੇ ਆ। ਸਮਝਣਾ ਕੋਈ ਮਾੜੀ ਗੱਲ ਨਹੀਂ, ਹਰ ਬੰਦੇ ਨੂੰ ਸੀਐਮ ਬਣਨ ਦਾ ਵੀ ਅਧਿਕਾਰ ਹੈ ਜੇ ਐਮਐਲਏ ਬਣਿਆ। ਪਰ ਜਾਂ ਤਾਂ ਮੈਨੂੰ ਲੱਗਦਾ ਵੀ ਨੈਸ਼ਨਲ ਲੈਵਲ ਤੇ ਪੋਲਿਟਿਕਸ ਜਿਹੜੇ ਇਹਨਾਂ ਦੇ ਲੀਡਰ ਆ, ਉਹ ਨੀਚੇ ਇਹਨਾਂ ਦਾ ਧਿਆਨ ਹੀ ਨਹੀਂ ਰੱਖਦੇ, ਜੋ ਮਰਜ਼ੀ ਬਿਆਨ ਜਾਰੀ ਕਰ ਦਿੰਦੇ ਆ। ਉਧਰ ਰਾਣਾ ਗੁਰਜੀਤ ਸੋਢੀ ਹੈ, ਰਾਣਾ ਆਪਣੇ ਗੁਰਜੀਤ ਆਪਣੇ ਕਪੂਰਥਲੇ ਵਾਲੇ, ਉਹ ਉਹਨਾਂ ਨੂੰ ਇੰਚਾਰਜ ਬਣਾਇਆ ਇੱਥੇ ਦਾ ਬਾਈ ਇਲੈਕਸ਼ਨ 'ਚ ਕਾਂਗਰਸ ਨੇ। ਉਹ ਜੋ ਕਹਿ ਰਹੇ ਸੀਗੇ, ਉਹ ਇਹਨਾਂ ਦੇ ਖਿਲਾਫ ਬੋਲ ਰਹੇ ਸੀਗੇ ਵੀ ਸਾਨੂੰ ਸਪੋਰਟ ਨਹੀਂ ਕਰਦੀ ਇੱਕ ਪਾਰਟੀ। ਪਰ ਇਹ ਮਜਬੂਰੀ ਹੈ ਵੀ ਕਾਂਗਰਸ, ਆਮ ਆਦਮੀ ਪਾਰਟੀ ਹਾਰ ਸਕਦੀ ਹੈ, ਜਿੱਤ ਹਾਰ ਤਾਂ ਦੇਖੋ ਪਾਰਟੀਆਂ ਦੀ ਹੈਗੀ, ਅੱਜ ਕੋਈ ਬਣਦਾ, ਕੱਲ੍ਹ ਨੂੰ ਹਾਰ ਜਾਂਦਾ। ਕੱਲ੍ਹ ਆਮ ਆਦਮੀ ਪਾਰਟੀ ਹੈ ਉਹ ਨਹੀਂ ਸੀਗੀ, ਪਰ ਉਹਨਾਂ ਨੇ ਪੰਜਾਬ 'ਚ ਸਰਕਾਰ ਚਲਾਈ ਹੈ। ਕੱਲ੍ਹ ਨੂੰ ਬਦਲਣ, ਪਰ ਬਦਲਾਅ ਲਈ ਕਾਂਗਰਸ ਹੀ ਜਿੱਤਣ ਨੂੰ ਤਿਆਰ ਨਹੀਂ ਇੱਥੇ।
ਇਹ ਕੀ ਲੱਗਦਾ ਹੈ, ਜਿਹੜਾ ਆਪਸੀ ਕਲੇਸ਼ ਹੈ ਉਹਦੇ ਕਾਰਨ ਕੋਈ ਨੁਕਸਾਨ ਹੋ ਸਕਦਾ?
ਬਿਲਕੁਲ ਬਿਲਕੁਲ, ਦੇਖੋ ਜੇ ਧੜੇਬੰਦੀ ਹੋਊ ਤਾਂ ਲੋਕਾਂ ਦੇ ਤਾਂ ਆਪਸੀ ਕਲੇਸ਼ 'ਚ ਘਰ ਨਹੀਂ ਚੱਲਦੇ, ਇੱਕ ਸਟੇਟ ਕਿਵੇਂ ਚਲਾ ਲੈਣਗੇ? ਪਰ ਤੁਸੀਂ ਪੰਜਾਬ ਨੂੰ ਛੱਡੋ, ਸੈਂਟਰ 'ਚ ਕੀ ਹਾਲ ਹੈ ਇਹਨਾਂ ਦਾ? ਸੈਂਟਰ ਦਾ ਤੁਸੀਂ ਦੇਖੋ, ਰਾਹੁਲ ਗਾਂਧੀ ਜੀ ਕਹਿ ਰਹੇ ਹੈ, ਉਹ ਆਪਣਾ SIR ਜਿਹੜੀ ਸਪੈਸ਼ਲ ਇੰਟੈਂਸਿਵ ਰਿਵਿਊ ਹੈ ਵੋਟਰ ਲਿਸਟਾਂ ਦੀ, ਉਹਦੇ ਤੇ ਉਹ ਰੋਜ਼ ਧਰਨੇ ਦੇ ਰਹੇ ਆ, ਸੰਵਿਧਾਨ ਦੀਆਂ ਕਾਪੀਆਂ ਹੱਥ 'ਚ ਫੜ ਕੇ ਰੋਜ਼ ਦਿਖਾ ਰਹੇ ਆ। ਦੇਖੋ ਤੁਸੀਂ ਪਹਿਲਾਂ ਤਾਂ ਜਦੋਂ ਤੁਸੀਂ ਹਾਰੇ 14 'ਚ, ਤੁਸੀਂ ਕਹਿ ਰਹੇ ਸੀਗੇ ਜੀ EVM 'ਚ ਗੜਬੜ ਸੀਗੀ, EVM hack ਕੀਤੀ ਹੈ ਇਹਨਾਂ ਨੇ। 19 'ਚ ਵੀ ਤੁਹਾਨੂੰ ਇਹੀ ਦੋਸ਼ ਲਾਇਆ। ਇਲੈਕਸ਼ਨ ਕਮਿਸ਼ਨ ਨੇ ਇਹਨਾਂ ਨੂੰ ਕਾਲ ਕੀਤਾ ਵੀ ਆਓ ਅਸੀਂ EVM ਰੱਖ ਦਿੰਦੇ ਹਾਂ, ਤੁਸੀਂ ਸਾਨੂੰ ਹੈਕ ਕਰਕੇ ਦਿਖਾ ਦਿਓ, ਹੈਕਰ ਲਿਆਓ ਬੜੇ ਵਧੀਆ, ਹੁਣ ਸਾਡੇ ਸਾਹਮਣੇ ਕਰ ਦੇਣ। ਨਹੀਂ ਕਰ ਸਕੇ ਕਿਉਂਕਿ ਉਹਦੇ 'ਚ ਕੋਈ ਦਮ ਨਹੀਂ ਸੀਗਾ ਗੱਲ। ਫਿਰ ਇਹਨਾਂ ਦੇ ਜਿਹੜੇ ਇੰਡੀਆ ਅਲਾਇੰਸ ਦੇ ਗਠਬੰਧਨ ਹੈ, ਉਹੀ ਕਹਿਣ ਲੱਗ ਗਏ ਵੀ EVM ਤੇ ਦੋਸ਼ ਨਾ ਦਿਓ, ਆਪਣੀ ਗਲਤੀ ਅਸੀਂ ਨਹੀਂ ਕਰ ਸਕੇ, ਲੜਾਈ ਲੜ ਸਕੇ। ਈਵਨ ਜਿਹੜੇ ਉਮਰ ਅਬਦੁੱਲਾ ਜੀ ਹੈ, CM ਜਿਹੜੇ ਕਦੇ ਜੰਮੂ ਕਸ਼ਮੀਰ ਦੇ, ਉਹਨਾਂ ਨੇ ਕਿਹਾ ਵੀ ਇਹ ਗਲਤ ਨਹੀਂ ਹੋਇਆ, ਇੱਕ ਕੋਈ ਇਹੋ ਜਿਹੀ ਗੱਲ ਨਹੀਂ, ਆਪਾਂ ਤਾਂ EVM ਤੇ ਦੋਸ਼ ਨਾ ਦਿਓ, ਆਪਾਂ ਆਪਣੇ ਤੇ ਪੜਚੋਲ ਕਰੋ ਵੀ ਅਸੀਂ ਹਾਰੇ ਕਿਉਂ। ਇਹ ਪੜਚੋਲ ਵੀ ਸਹੀ ਨਹੀਂ ਕਰਦੇ। ਤੁਹਾਨੂੰ ਪੜਚੋਲ ਕਾਹਦੀ ਕਰਨੀ ਹੈ? ਪੜਚੋਲ ਹੈ ਵੀ ਤੁਹਾਨੂੰ ਲੋਕਾਂ ਨੇ ਵੋਟ ਨਹੀਂ ਪਾਈ। ਪੜਚੋਲ ਇਸ ਗੱਲ ਦੀ ਕਰੋ ਕਿ ਲੋਕਾਂ ਨੇ ਵੋਟ ਤੁਹਾਨੂੰ ਕਿਉਂ ਨਹੀਂ ਪਾਈ। ਕਾਂਗਰਸ ਦੀ ਇਹ ਪੋਜੀਸ਼ਨ ਹੈ। ਤੁਸੀਂ ਦੇਖੋ, ਜੇ ਬਹੁਤਾ ਮੈਂ ਦੇਖਾ ਜੇ 47 ਚ ਦੇਸ਼ ਆਜ਼ਾਦ ਹੋਇਆ, ਪਹਿਲੀ ਵਾਰ ਜਿਹੜੀ ਗਵਰਨਮੈਂਟ ਬਣੀ ਉਹ ਨੈਸ਼ਨਲ ਗਵਰਨਮੈਂਟ ਸੀਗੀ, ਉਹਦੇ 'ਚ ਇਲੈਕਸ਼ਨ ਨਹੀਂ ਹੋਏ ਸੀਗੇ। ਪਹਿਲੇ ਇਲੈਕਸ਼ਨ ਹੋਏ 1952 ਚ, ਨਹਿਰੂ ਜੀ ਪ੍ਰਧਾਨ ਮੰਤਰੀ ਬਣੇ, ਇੰਟਰਨਲ VOTING ਹੋਈ ਵੀ ਰੌਲਾ ਸੀਗਾ ਵੀ ਪ੍ਰਧਾਨ ਮੰਤਰੀ ਬਣੂਗਾ ਕੌਣ, ਚਿਹਰੇ ਸੀਗੇ ਇਹਨਾਂ ਕੋਲ ਦੋ, ਉਧਰ ਪਟੇਲ, ਵੱਲਭ ਭਾਈ ਪਟੇਲ ਤਿਆਰ ਸੀਗੇ, ਇੱਧਰ ਮਹਾਤਮਾ ਗਾਂਧੀ ਜੀ ਪੰਡਤ ਜਵਾਹਰ ਲਾਲ ਨਹਿਰੂ ਜੀ ਨੂੰ ਪੀਐਮ ਚਾਹੁੰਦੇ ਸੀਗੇ। VOTING ਹੋਈ, ਵੋਟਾਂ ਤਾਂ ਪਈਆਂ ਪਟੇਲ ਨੂੰ, ਬਣ ਗਏ ਜਵਾਹਰ ਲਾਲ ਨਹਿਰੂ ਜੀ। ਡੈਮੋਕ੍ਰੇਸੀ ਦਾ ਘਾਣ, ਡੈਮੋਕ੍ਰੇਸੀ ਦਾ ਜਿਹੜਾ ਇਹ ਕਹਿੰਦੇ ਆ ਵੀ ਅਸੀਂ ਅੱਜ ਸੰਵਿਧਾਨ ਲੈ ਕੇ ਫਿਰਦੇ ਹਾਂ, ਸਭ ਤੋਂ ਵੱਡਾ ਘਾਣ ਤਾਂ ਉੱਥੋਂ ਸ਼ੁਰੂ ਕਰਤਾ ਇਹਨਾਂ ਨੇ। ਉੱਥੇ 52 ਤੋਂ ਬਾਅਦ 57 ਇਲੈਕਸ਼ਨ ਹੋਈ ਤੇ ਸ਼ੁਰੂਆਤ ਸੀਗੀ, ਲੋਕ ਸੀਗੇ ਵੀ ਅਸੀਂ ਅੰਗਰੇਜ਼ਾਂ ਦੀ 300 ਸਾਲ ਦੀ ਗੁਲਾਮੀ ਤੋਂ ਬਾਹਰ ਆਏ ਹਾਂ, ਲੋਕਾਂ 'ਚ ਇੱਕ ਉਤਸ਼ਾਹ ਵੀ ਸੀਗਾ। ਪਾਕਿਸਤਾਨ ਦੇਸ਼ ਬਣਾਤਾ ਇਹਨਾਂ ਨੇ, ਇਹਨਾਂ ਦੀ ਗਲਤੀ 'ਚ ਬਣ ਨਹੀਂ ਸਕਦਾ ਸੀਗਾ। ਮਹਾਤਮਾ ਗਾਂਧੀ ਜੀ ਨੇ ਕਿਹਾ ਸੀਗਾ, ਮੈਂ ਤੁਹਾਨੂੰ ਇਹ ਔਨ ਰਿਕਾਰਡ ਗੱਲ ਦੱਸਦਾ, ਉਹਨਾਂ ਨੇ ਕਿਹਾ ਵੀ ਮੇਰੀ ਲਾਸ਼ ਦੇ ਉੱਤੋਂ ਬਣੂਗਾ, ਪਰ ਬਣ ਗਿਆ। ਉਸ ਟਾਈਮ 'ਚ ਬਹੁਤ। ਫਿਰ ਇਹਨਾਂ ਨੇ ਗਲਤੀ ਕਰੀ ਜਦੋਂ ਡਿਵੀਜ਼ਨ ਹੋਈ। ਡਿਵੀਜ਼ਨ ਦੇ ਟਾਈਮ ਜਦੋਂ ਪਾਰਟੀਸ਼ਨ ਹੋਈ, ਦੁਨੀਆ 'ਚ 25 ਲੱਖ ਬੰਦਾ ਔਨ ਰਿਕਾਰਡ ਸਰਕਾਰੀ ਅੰਕੜੇ ਕਹਿੰਦੇ ਆ ਵੀ ਪਾਰਟੀਸ਼ਨ ਦੇ ਟਾਈਮ ਜਦੋਂ ਪਾਕਿਸਤਾਨ ਹਿੰਦੁਸਤਾਨ ਦੀ ਵੰਡ ਹੋਈ, 25 ਲੱਖ ਬੰਦਾ ਰਿਕਾਰਡ 'ਚ ਮਰਿਆ। ਫਿਰ ਦੇਖੋ ਸਰਕਾਰੀ ਅੰਕੜਿਆਂ ਤੋਂ ਇਲਾਵਾ ਕਿੰਨੇ ਮਰੇ ਹੋਣਗੇ। ਜਦੋਂ ਤੁਸੀਂ ਉੱਥੇ ਤੁਹਾਡੇ ਤੋਂ ਗਲਤੀ ਹੋਈ, ਜਦੋਂ ਤੁਸੀਂ ਡਿਵੀਜ਼ਨ ਦਾ ਕਰ ਰਹੇ ਹੋ, ਟਾਈਮ ਤਾਂ ਦਿਓ ਲੋਕਾਂ ਨੂੰ। ਓਵਰਨਾਈਟ ਕਿਵੇਂ ਲੋਕ ਇੰਨਾ ਸ਼ਿਫਟ ਕਰ ਜਾਣਗੇ? ਲੋਕਾਂ ਦੀਆਂ ਪ੍ਰਾਪਰਟੀਆਂ ਸੀਗੀਆਂ, ਲੋਕਾਂ ਦਾ ਸਭ ਤੋਂ ਵੱਡੀ ਗੱਲ ਸੀਗੀ ਲੇਡੀਜ਼ ਨੂੰ ਲੈ ਕੇ ਸ਼ਿਫਟ ਕਰਨਾ, ਬੱਚਿਆਂ ਨੂੰ ਕਰਨਾ, ਬਜ਼ੁਰਗਾਂ ਨੂੰ ਕਰਨਾ। ਕੋਈ 5-10 ਸਾਲ ਦਾ ਸਮਾਂ ਦਿੱਤਾ ਹੁੰਦਾ, 10 ਸਾਲ 'ਚ ਲੋਕਾਂ ਨੂੰ ਟਾਈਮ ਦਿੰਦੇ ਵੀ ਤੁਸੀਂ ਆਪਣੀ ਪ੍ਰਾਪਰਟੀ ਇੰਡੀਆ 'ਚ ਜਾ ਕੇ ਪਰਚੇਜ਼ ਕਰੋ, ਆਪਣਾ ਰੀਸੈਟਲ ਉੱਥੇ ਕਰੋ, ਇੱਥੋਂ ਸਮਾਨ ਲੈ ਜਾਓ। ਇੱਥੇ ਵਾਲੇ ਉੱਥੇ ਜਾ ਸਕਦੇ, ਨਾ ਉਹ ਮਰਦੇ ਨਾ ਇਹ ਮਰਦੇ। ਪਰ ਇਹਨਾਂ ਨੇ ਗਲਤੀ ਕਰੀ, ਜਦ ਕਿ ਉਸ ਟਾਈਮ ਜਿਹੜੇ ਆਪਣੇ ਫ੍ਰੀ ਇੰਡੀਆ ਦੇ ਪਹਿਲੇ ਗਵਰਨਰ ਜਨਰਲ ਸੀਗੇ ਤੇ ਸੀ ਰਾਜਗੋਪਾਲਚਾਰਿਆ ਜੀ, ਉਹਨਾਂ ਨੇ ਕਿਹਾ ਸੀਗਾ 10 ਸਾਲ ਦਾ ਸਮਾਂ ਦਿਓ, ਇਹਨਾਂ ਨੇ ਨਹੀਂ ਮੰਨੇ। ਆਖਰਕਾਰ ਕੀ ਹੋਇਆ? ਬਹੁਤ ਵੱਡਾ ਦੁਖਾਂਤ, ਔਰ ਖਾਸ ਕਰਕੇ ਲਹਿੰਦੇ ਪੰਜਾਬ ਤੇ ਸਾਡੇ ਪੰਜਾਬ ਨੂੰ ਝੱਲਣਾ ਪਿਆ। ਪਰ ਉਹਦੀ ਜਿਹੜੀ ਟੀਸ ਹੈ, ਉਹਦੀ ਜਿਹੜਾ ਸੇਕ ਅੱਜ ਵੀ ਹੈ, ਅੱਜ ਵੀ ਸਾਨੂੰ ਪਾਕਿਸਤਾਨ ਨਾਲ ਲੜਨਾ ਪੈ ਰਿਹਾ ਹੈ, ਅੱਤਵਾਦ ਦਾ ਮਸਲਾ ਹੈ, ਹੋਰ ਵੱਡੇ ਮਸਲੇ ਹੈ ਦੇਸ਼ ਦੇ। ਇਹ ਤਾਂ ਗੱਲ ਹੈ ਜਦ ਦੀ।
ਇਹ ਕੀ ਲੱਗਦਾ ਹੁਣ ਜਿਹੜੀ ਮੌਜੂਦਾ ਸਥਿਤੀ ਬਣੀ ਹੋਈ ਹੈ ਕਾਂਗਰਸ ਦੀ ਦੇਸ਼ ਦੇ ਵਿੱਚ, ਰਾਹੁਲ ਗਾਂਧੀ ਵੀ ਰੋਜ਼ ਡੇਲੀ ਕਹਿ ਰਹੇ ਨੇ, ਕਹਿੰਦੇ ਵੀ ਜਿਹੜੀਆਂ ਵੋਟਾਂ ਬਣੀਆਂ ਹੋਈਆਂ, ਵੋਟਰ ਸੂਚੀ ਆ, ਉਹਨਾਂ ਨੇ ਕੀ ਕਹਿੰਦੇ ਨੇ ਆਪਣਾ ਇਲੈਕਸ਼ਨ ਕਮਿਸ਼ਨ ਨੂੰ ਵੀ ਚੈਲੰਜ ਕੀਤਾ ਵੀ ਇੱਕ ਇੱਕ ਬੰਦੇ ਦੀਆਂ 50-50 60-60 ਵੋਟਾਂ ਬਣੀਆਂ ਹੋਈਆਂ।
ਦੇਖੋ ਜੀ, ਇਹ ਜਿਹੜੀ SIR ਹੈ, ਸਪੈਸ਼ਲ ਇੰਟੈਂਸਿਵ ਰਿਵਿਊ ਜਿਹੜੀ ਹੋ ਰਹੀ ਹੈ ਵੋਟਰ ਲਿਸਟਾਂ ਦੀ, ਵੋਟਾਂ ਦੀ ਸੁਧਾਈ ਹੋ ਰਹੀ ਹੈ। ਤੁਸੀਂ ਕੀ ਚਾਹੁੰਦੇ ਹੋ ਵੀ ਵੋਟਾਂ ਦੀ ਸੁਧਾਈ ਨਾ ਹੋਵੇ? ਇਹ ਤਾਂ ਰੈਗੂਲਰ ਪ੍ਰੋਸੈਸ ਹੈ। ਅੱਜ ਇੱਕ ਵੋਟਰ ਲਿਸਟ ਬਣਦੀ ਹੈ, ਕੁਝ ਸਮੇਂ ਬਾਅਦ ਕੋਈ ਲੋਕ ਮਰ ਜਾਂਦੇ ਆ, ਕੋਈ ਲੋਕ ਉੱਥੋਂ ਸ਼ਿਫਟ ਕਰ ਜਾਂਦੇ ਆ, ਨਵੇਂ ਲੋਕ ਆ ਜਾਂਦੇ ਆ, 18 ਸਾਲ ਦਾ ਬੱਚਾ ਹੋ ਜਾਂਦਾ, ਉਹਦੀ ਵੋਟ ਬਣਨੀ ਹੈ, ਪਹਿਲੇ ਦੀ ਕੱਟਣੀ ਹੈ। ਇਹ ਰੈਗੂਲਰ ਪ੍ਰੋਸੈਸ ਹੈ, ਚੱਲਦਾ ਹੀ ਰਹਿਣਾ। ਤੇ ਹੁਣ SIR ਹੋ ਰਿਹਾ, ਮੈਨੂੰ ਮੇਰੀ ਕੋਈ ਸ਼ਿਕਾਇਤ ਹੈ, ਮੰਨ ਲਓ ਜੀ ਮੇਰੀ ਵੋਟ ਦੋ ਬਣ ਗਈਆਂ ਜਾਂ ਮੇਰੀ ਵੋਟ ਨਹੀਂ ਬਣੀ, ਮੈਂ ਕਿਹਦੇ ਕੋਲ ਜਾਊਂਗਾ? ਇਲੈਕਸ਼ਨ ਆਫਿਸ ਵਾਲਿਆਂ ਕੋਲ, ਮੇਰੀ ਵੋਟ ਕਿਉਂ ਨਹੀਂ ਬਣਾਈ? ਇਲੈਕਸ਼ਨ ਆਫਿਸ ਕੋਲ ਕੰਪਲੇਂਟ ਤਾਂ ਮੈਨੂੰ ਕਰਨੀ ਪਊਗੀ ਨਾ। ਇਹ ਹੁਣ ਕਿਹਾ ਹੈ, ਇਲੈਕਸ਼ਨ ਕਮਿਸ਼ਨ ਨੂੰ ਬੁਲਾਇਆ ਉਹਨਾਂ ਨੇ ਵੀ ਆ ਕੇ ਸਾਨੂੰ ਦੱਸੋ, ਆਪਣੀ ਸ਼ਿਕਾਇਤ ਦਿਓ। ਇਹ ਗਏ ਵੀ ਨਹੀਂ। 600 ਬੰਦਾ ਲੈ ਕੇ ਚਲੇ ਗਏ। ਉਹ ਕਹਿੰਦੇ 30 ਬੰਦੇ ਭੇਜ ਦਿਓ। 30 ਬੰਦੇ ਬਹੁਤ ਹੁੰਦੇ ਇੱਕ ਜਮਾਤ ਨੂੰ ਰਿਪਰੈਜ਼ੈਂਟ ਕਰਨ ਲਈ। ਹਰ ਪਾਰਟੀਆਂ ਦੇ ਇੰਡੀਜ਼ ਜਿਹੜਾ ਗਠਬੰਧਨ ਆ, ਉਹਦੇ ਇੱਕ ਇੱਕ ਬੰਦੇ ਨੂੰ ਬੁਲਾ ਲਓ, ਉਹਨਾਂ ਨੂੰ ਸਮਝਾਓ ਵੀ ਭਾਈ ਸਾਡੇ ਨਾਲ ਇਹ ਧੱਕਾ ਹੋਇਆ। ਸੁਪਰੀਮ ਕੋਰਟ ਨੇ ਕਹਿਤਾ ਵੀ ਆਧਾਰ ਕਾਰਡ ਇਹ ਪੈਨ ਕਾਰਡ, ਇਹ ਜਿਹੜੇ ਕਾਰਡ ਹੈ, ਇਹ ਤੁਹਾਡੀ ਨਾਗਰਿਕਤਾ ਨਹੀਂ ਇਹਦੇ ਨਾਲ ਸ਼ੋਅ ਹੁੰਦੀ। ਤੁਹਾਡੀ ਸਿਟੀਜ਼ਨਸ਼ਿਪ ਲਈ ਇਹ ਨਹੀਂ, ਤੁਸੀਂ ਇਲੈਕਸ਼ਨ ਕਮਿਸ਼ਨ ਕਹਿੰਦਾ ਆਧਾਰ ਕਾਰਡ ਵੈਲਿਡ ਪ੍ਰੂਫ ਨਹੀਂ ਹੈ ਸਿਟੀਜ਼ਨਸ਼ਿਪ ਲਈ, ਤੁਸੀਂ ਪੁਰਾਣੇ ਸਾਨੂੰ ਰਿਕਾਰਡ ਦਿਖਾਓ। ਹੁਣ ਪੁਰਾਣਾ ਰਿਕਾਰਡ ਕਿਹੜਾ? ਪੁਰਾਣਾ ਰਿਕਾਰਡ ਜਿਹੜਾ ਉਹ ਕਹਿੰਦੇ ਉਹਨੂੰ ਦਿਖਾ ਦਿਓ। ਦੇਖੋ, ਜੇ ਤਾਂ ਮਸਲੇ ਦਾ ਹੱਲ ਕਰਨਾ ਫਿਰ 100 ਹੱਲ ਹੈ, ਜੇ ਨਹੀਂ ਕਰਨਾ ਫਿਰ ਤਾਂ ਇੱਕ ਪੁਆਇੰਟ ਤੇ ਵੀ ਅਸੀਂ ਰੋਕ ਸਕਦੇ ਹਾਂ। ਇਸ ਕਰਕੇ ਜਿਵੇਂ ਕਾਂਗਰਸ ਬਿਹੇਵ ਕਰ ਰਹੀ ਹੈ, ਮੈਂ ਤਾਂ ਹੈਰਾਨ ਹੁੰਦਾ। ਆਪਾਂ ਇਸ ਦੇਸ਼ ਦੇ ਨਾਗਰਿਕ ਹੈ, ਕਿਆ ਆਪਾਂ ਹਿੰਦੁਸਤਾਨ ਨੂੰ ਬੰਗਲਾਦੇਸ਼ ਬਣਾਉਣਾ ਤੁਸੀਂ? ਦੇਸ਼ ਦੇ ਤੁਸੀਂ ਨਾਗਰਿਕ ਹੋ। ਇੱਕ ਬਹੁਤ ਵਧੀਆ ਉਹ ਹੈ ਇੰਗਲਿਸ਼ ਦੀ, "Who live if India die and who die if India live." ਜੇ ਦੇਸ਼ ਬਚੂਗਾ ਤਾਂ ਤੁਸੀਂ ਬਚੋਗੇ, ਜੇ ਦੇਸ਼ ਨਾ ਬਚਿਆ ਤੁਸੀਂ ਕਿਵੇਂ ਬਚੋਗੇ? ਸਾਡੇ ਆਲੇ ਦੁਆਲੇ ਤੁਸੀਂ ਦੇਖੋ, ਅਮਰੀਕਾ ਦਾ ਪੰਗਾ ਪਿਆ ਹੋਇਆ। ਜਦੋਂ ਘਰ 'ਚ ਕੋਈ ਸਮੱਸਿਆ ਆ ਜਾਵੇ, ਘਰ 'ਚ ਕੋਈ ਮੁਸ਼ਕਲ ਆ ਜਾਵੇ, ਇਕੱਠੇ ਹੋ ਜਾਂਦੇ ਲੋਕ ਵੀ ਨਹੀਂ, ਇਹ ਸਮੱਸਿਆ ਬਾਹਰਲੀ ਹੈ, ਇਹਨੂੰ ਤਾਂ ਨਜਿੱਠ ਲਈਏ, ਘਰ 'ਚ ਤਾਂ ਅਸੀਂ ਆਪਣੇ ਜਿਹੜੇ ਆਪਣੇ ਸਮੱਸਿਆਵਾਂ ਇੱਕ ਦੂਜੇ ਨਾਲ ਵਿਖਰੇਵੇਂ ਉਹਨਾਂ ਨੂੰ ਬਾਅਦ 'ਚ ਦੇਖ ਲਾਂਗੇ। ਇਹ ਤਾਂ ਟਾਈਮਿੰਗ ਵੀ ਨਹੀਂ ਦੇਖਦੀ ਪਾਰਟੀ। ਮੈਂ ਬੇਸਿਕਲੀ ਕੋਈ ਕਾਂਗਰਸ ਦਾ ਮੈਂਬਰ ਨਹੀਂ, ਮੈਂ BJP ਨਾਲ ਸੰਬੰਧਿਤ ਨਹੀਂ, ਅਸੀਂ ਆਮ ਆਦਮੀ ਪਾਰਟੀ ਨਾਲ, ਪਰ ਅਸੀਂ ਨਾਗਰਿਕ ਤਾਂ ਹੈ, ਇਸ ਦੇਸ਼ ਨਾਲ ਤਾਂ ਹੈ। ਕਾਂਗਰਸ ਬਿਹੇਵ ਵਧੀਆ ਨਹੀਂ ਕਰ ਰਹੀ, ਇਹਨਾਂ ਨੂੰ ਸਮਝ ਨਹੀਂ ਆ ਰਿਹਾ। ਜੇ ਤੁਸੀਂ ਦੇਖੋ ਵੀ ਵੋਟਾਂ ਤਾਂ ਹੁਣ ਜਿਹੜੀ ਨਿਕਲੀਆਂ ਵੀ ਰਾਏਬਰੇਲੀ 'ਚ ਵੋਟਾਂ ਡੁਪਲੀਕੇਟ ਨਿਕਲੀਆਂ, ਉੱਥੇ ਤਾਂ ਬਈ ਸੋਨੀਆ ਗਾਂਧੀ ਖੜੀ ਸੀਗੀ, ਇਹਦਾ ਮਤਲਬ ਤੁਸੀਂ ਵੀ ਦੋਸ਼ੀ ਹੋ। ਫਿਰ ਜਿਹੜੀ ਇਹ ਸੰਵਿਧਾਨ ਦੀ ਕਾਪੀ ਹੱਥ 'ਚ ਫੜ ਲੈਂਦੇ ਆ, 1975 'ਚ ਐਮਰਜੈਂਸੀ ਲੱਗੀ। 1975 ਦੇ ਵਿੱਚ ਐਮਰਜੈਂਸੀ ਲਾਈ ਕਿਉਂਕਿ ਕੋਰਟ ਨੇ ਇੰਦਰਾ ਗਾਂਧੀ ਦੇ ਇਲੈਕਸ਼ਨ ਨੂੰ ਰੱਦ ਕਰਤਾ ਵੀ ਇਲੈਕਸ਼ਨ ਗਲਤ ਤਰੀਕੇ ਨਾਲ ਲੜ ਕੇ ਆਈ ਹੈ, ਰਿਜ਼ਾਈਨ ਕਰੇ। ਕੀ ਕੀਤਾ ਜੀ ਇਹਨਾਂ ਨੇ? ਸੰਵਿਧਾਨ 'ਚ ਅਮੈਂਡਮੈਂਟ ਕਰੀ, ਆਪੇ ਉਹ ਕਰਵਾ ਕੇ ਕੋਰਟ ਦੇ ਖਿਲਾਫ ਬਣ ਗਏ। ਔਰ ਉਹਦੇ ਤੇ ਉਹ ਲੈ ਕੇ ਆਏ ਇੱਕ ਬਿੱਲ ਵੀ ਹਿੰਦੁਸਤਾਨ ਦੇ ਰਾਸ਼ਟਰਪਤੀ, vice president, president, prime minister, speaker ਦੇ ਖਿਲਾਫ ਲੋਕ ਕੋਰਟ 'ਚ ਨਹੀਂ ਜਾ ਸਕਦੇ। ਕਾਨੂੰਨ ਦੀ ਵਾਇਲੇਸ਼ਨ ਤਾਂ ਤੁਸੀਂ ਕੀਤੀ ਹੈ। ਕਿੰਨੀ ਸਭ ਤੋਂ ਵੱਡੀ ਅਮੈਂਡਮੈਂਟ 42ਵੀਂ ਸੋਧ ਹੈ, ਉਹਦੇ 'ਚ ਦੇਸ਼ ਦੇ ਪ੍ਰੀਐਮਬਲ 'ਚ ਸੈਕੂਲਰਿਜ਼ਮ ਨਹੀਂ ਸੀਗਾ ਸ਼ਬਦ, ਇਹਨਾਂ ਨੇ ਪਾਤਾ। ਚਲੋ ਚੰਗਾ ਪਾਇਆ, ਆਪਾਂ ਉਹਦੇ ਤੇ ਨਹੀਂ ਜਾਂਦੇ। ਤੇ ਮੈਨੂੰ ਨਹੀਂ ਲੱਗਦਾ ਕਾਂਗਰਸ ਤਾਂ ਇੰਨਾ ਦੇਸ਼ ਦਾ ਨੁਕਸਾਨ ਕਰਨ ਤੇ ਉਤਰੀ ਹੈ, ਇੰਨਾ ਤਾਂ 300 ਸਾਲ 'ਚ ਅੰਗਰੇਜ਼ ਨਹੀਂ ਕਰ ਸਕੇ ਸਾਡਾ। ਤੁਸੀਂ ਆਪਸੀ ਭਾਈਚਾਰਾ ਕਿਵੇਂ ਤੋੜ ਸਕਦੇ ਹੋ ਲੋਕਾਂ?
ਰਾਹੁਲ ਗਾਂਧੀ ਪ੍ਰਧਾਨ ਮੰਤਰੀ ਬਣਨ ਦੇ ਸੁਪਨੇ ਦੇਖਦੇ ਨੇ। ਉਹ ਕਹਿੰਦੇ ਵੀ ਸਰਕਾਰ ਬਣੂਗੀ ਸਾਡੀ ਤਾਂ ਮੈਂ ਪ੍ਰਧਾਨ ਮੰਤਰੀ ਬਣੂੰਗਾ। ਪ੍ਰਧਾਨ ਮੰਤਰੀ ਬਣਨ ਵਾਸਤੇ ਉਹਨਾਂ ਨੂੰ ਆਪਣੀ ਛਵੀ ਕਿਵੇਂ ਦੀ ਬਣਾਉਣੀ ਚਾਹੀਦੀ ਹੈ, ਕੀ ਸੁਧਾਰ ਨੇ ਜਿਹੜੇ ਪਾਰਟੀ ਦੇ ਵਿੱਚ ਕਰਨੇ ਚਾਹੀਦੇ ਨੇ?
ਪਹਿਲਾਂ ਤਾਂ ਜੀ ਜੇ ਮੈਨੂੰ ਤੁਸੀਂ ਪੁੱਛੋ, ਰਾਹੁਲ ਗਾਂਧੀ ਪ੍ਰਾਈਮ ਮਿਨਿਸਟਰ ਬਣਨ ਦੇ ਲੈਵਲ ਤੇ ਨਹੀਂ ਹੈਗਾ। ਉਹ ਹਲੇ ਵੀ ਉਹਦੇ ਬਿਆਨ ਜਿਹੜੇ ਆਉਂਦੇ ਆ ਬੜੇ ਕਿਆ ਸ਼ਬਦ ਮਨਾਤੇ ਵਰਤਾ, ਉੱਚੇ ਜਿਹੇ ਸ਼ਬਦ ਤੁਸੀਂ ਬੋਲਦੇ ਹੋ। ਕਾਂਗਰਸ ਪਾਰਟੀ 'ਚ ਬਹੁਤ ਵਧੀਆ ਲੋਕ ਹੈ, ਬਹੁਤ ਵਧੀਆ ਆ। ਤੁਸੀਂ ਸਚਿਨ ਪਾਇਲਟ, ਉਹਦਾ ਕਿੰਨਾ ਕੁ ਸਹਾਇ ਉਹਨੂੰ ਕਾ ਪਾਰਟੀ ਨੇ। ਕਾਂਗਰਸ 'ਚ ਸਮੱਸਿਆ ਇਹ ਆ ਰਹੀ ਹੈ ਵੀ ਕਾਂਗਰਸ 'ਚ ਜਿਹੜਾ ਬੰਦਾ ਵੀ ਨਵਾਂ ਯੰਗ, ਨਵਾਂ ਵਧੀਆ ਬੰਦਾ ਅੱਗੇ ਨਿਕਲਦਾ, ਉਹਨੂੰ ਇਸ ਕਰਕੇ ਪਿੱਛੇ ਕਰ ਦਿੰਦੇ ਵੀ ਰਾਹੁਲ ਤੋਂ ਵਧੀਆ ਨਾ ਹੋ ਜਾਵੇ। ਤੁਸੀਂ ਇੱਕ ਬੜੀ ਇੰਟਰਸਟਿੰਗ ਪਿਕਚਰ ਆਈ ਸੀਗੀ ਪਿੱਛੇ, ਦਾ ਐਕਸੀਡੈਂਟਲ ਪ੍ਰਾਈਮ ਮਿਨਿਸਟਰ, ਡਾਕਟਰ ਮਨਮੋਹਨ ਸਿੰਘ ਜੀ ਤੇ ਬਣਾਈ, ਉਹਨਾਂ ਦਾ ਮੀਡੀਆ ਐਡਵਾਈਜ਼ਰ ਸੀਗਾ ਸੰਜੇ ਬਾਰੂ, ਉਹਨਾਂ ਨੇ ਲਿਖੀ। ਉਹਦੇ ਵਿੱਚ ਜਦੋਂ ਇਹਦਾ ਬਿੱਲ ਫਾੜਤਾ ਪ੍ਰਾਈਮ ਮਿਨਿਸਟਰ ਡਾਕਟਰ ਮਨਮੋਹਨ ਸਿੰਘ ਨੇ, ਇੱਕ ਬਿੱਲ ਪਾਸ ਕਰਿਆ, ਰਾਹੁਲ ਗਾਂਧੀ ਨੇ ਮੀਟਿੰਗ ਦੇ ਵਿੱਚ, ਪਬਲਿਕ ਮੀਟਿੰਗ 'ਚ ਉਹਦੇ ਪਾ ਕੇ ਕਹਿੰਦਾ ਇਹ ਨਹੀਂ, ਬਿੱਲ ਫਾੜਤਾ। ਪ੍ਰਾਈਮ ਮਿਨਿਸਟਰ ਬਾਹਰ ਅਮਰੀਕਾ ਗਿਆ ਵਾ, ਹਿੰਦੁਸਤਾਨ ਦਾ, ਦੁਨੀਆ ਦੇ ਸਭ ਤੋਂ ਡੈਮੋਕ੍ਰੈਟਿਕ ਦੇਸ਼ ਦਾ ਪ੍ਰਾਈਮ ਮਿਨਿਸਟਰ ਬਾਹਰ ਹੋਵੇ, ਉਹਦਾ ਪਿੱਛੇ ਉਹਦੀ ਉਹ ਪਾਰਟੀ ਦਾ ਬੰਦਾ ਬਿੱਲ ਫਾੜ ਦੇਵੇ, ਕਿੰਨੀ ਹਿਊਮਿਲੇਸ਼ਨ ਉਹਨੇ ਫੀਲ ਕੀਤੀ ਹੋਣੀ ਹੈ ਡਾਕਟਰ ਮਨਮੋਹਨ ਸਿੰਘ ਨੇ। ਉਹਨੇ ਆ ਕੇ ਕਿਹਾ ਵੀ ਮੈਂ ਪਿਕਚਰ 'ਚ ਹੈ, ਉਹਦੀ ਕਿਤਾਬ 'ਚ ਵੀ ਹੈ ਸੰਜੇ ਬਾਰੂ ਦੀ, ਉਹ ਕਹਿੰਦਾ ਮੈਂ ਰਿਜ਼ਾਈਨ ਕਰੂੰਗਾ। ਉਹ ਸੋਨੀਆ ਗਾਂਧੀ ਕੋਲ ਗਏ, ਕਹਿੰਦਾ ਮੈਡਮ ਮੈਂ ਇਸ ਹਾਲਾਤ ਮੇਂ ਕੰਮ ਨਹੀਂ ਕਰ ਸਕਤਾ, ਮੈਂ ਰਿਜ਼ਾਈਨ ਕਰਨਾ ਚਾਹੁੰਦਾ। ਤਾਂ ਸੋਨੀਆ ਜੀ ਨੇ ਉਹਨੂੰ ਜਵਾਬ ਦਿੱਤਾ ਵੀ ਜੇ ਇਸ ਟਾਈਮ ਉਧਰ G2 spectrum ਘੁਟਾਲਾ ਨਿਕਲਿਆ ਵਾ, ਉਧਰ ਕੋਲਗੇਟ ਨਿਕਲਿਆ ਵਾ, ਕਾਮਨਵੈਲਥ ਘੁਟਾਲੇ, ਘੁਟਾਲੇ ਹੀ ਘੁਟਾਲੇ ਸੀਗੇ, ਵੀ ਇਸ ਹਾਲਾਤ 'ਚ ਰਾਹੁਲ ਗਾਂਧੀ ਟੇਕ ਓਵਰ ਕਿਵੇਂ ਕਰੂਗਾ? ਇਹਦਾ ਮਤਲਬ ਕਿਆ ਹੈ? ਰਾਹੁਲ ਗਾਂਧੀ ਨੇ ਪ੍ਰਧਾਨ ਮੰਤਰੀ ਬਣਨਾ, ਤਾਂ ਉਹ ਤੋਂ ਵਧੀਆ ਬੰਦੇ ਹੈਗੇ। ਹੁਣ ਤੁਸੀਂ ਆਪਣੇ ਘਰ 'ਚ ਮੈਂ ਆਪਣੇ ਬੇਟੇ ਨੂੰ ਕਹਾਂ ਵੀ ਆਹ ਤੂੰ ਕੰਮ ਕਰ ਲੈ, ਉਹ ਕੰਮ ਨਾ ਕਰੇ, ਉਹ ਫੇਲ ਹੋ ਜਾਵੇ, ਦੋ ਤਿੰਨ ਵਾਰੀ ਫੇਲ, ਚੌਥੀ ਵਾਰੀ ਫੇਲ, ਫਿਰ ਮੈਂ ਕਹੂੰਗਾ ਤੂੰ ਕੰਮ ਬਦਲ ਲੈ। ਰਾਹੁਲ ਗਾਂਧੀ ਤੋਂ ਪੋਲਿਟਿਕਸ ਨਹੀਂ ਹੁੰਦੀ, ਛੱਡ ਕੇ ਕੋਈ ਹੋਰ ਕੰਮ ਕਰਾ ਦੋ, ਕਿ ਰਾਜਨੀਤੀ ਤੁਹਾਡਾ ਪ੍ਰੋਫੈਸ਼ਨ ਥੋੜਾ, ਤੁਸੀਂ ਸੇਵਾ ਹੀ ਕਰਨੀ ਹੈ। ਹੋਰ ਜਿਹੜੇ ਤੁਹਾਡੀ ਪਾਰਟੀ 'ਚ ਲੋਕ ਹੈ, ਕਿੰਨੇ ਲੋਕ ਗੁਲਾਮ ਨਬੀ ਆਜ਼ਾਦ ਪਾਰਟੀ ਛੱਡ ਕੇ, ਹੋਰ ਜਿਹੜੇ ਲੀਡਰ ਹੁਣ ਆਪਰੇਸ਼ਨ ਸਿੰਦੂਰ ਤੋਂ ਬਾਅਦ ਜਿਨ੍ਹਾਂ ਨੂੰ ਹਿੰਦੁਸਤਾਨ ਸਰਕਾਰ ਨੇ ਬਾਹਰ ਭੇਜਿਆ ਆਪਣਾ ਪੱਖ ਰੱਖਣ ਲਈ ਵੀ ਅਸੀਂ ਕਿਉਂ ਕੀਤਾ, ਕਿਵੇਂ ਕੀਤਾ, ਉਹ ਜਿਹੜੇ ਲੋਕ ਕਾਂਗਰਸ ਦੇ ਗਏ, ਸ਼ਸ਼ੀ ਥਰੂਰ ਨਾਲ ਅੱਜ ਕੀ ਹੋ ਰਿਹਾ? ਸ਼ਸ਼ੀ ਥਰੂਰ ਨਾਮ ਦਾ ਹੀ ਕਾਂਗਰਸ ਹੈ, ਪਰ ਇੰਡੀਅਨ ਫੋਰਨ ਸਰਵਿਸਿਜ਼ ਦਾ ਬੰਦਾ, ਕਿੰਨੀਆਂ ਉਹਨੇ ਕਿਤਾਬਾਂ ਲਿਖੀਆਂ, ਕਿੰਨਾ ਪੜ੍ਹਿਆ ਲਿਖਿਆ, ਕਿੰਨਾ ਵਧੀਆ ਤੁਹਾਨੂੰ ਰਿਪਰੈਜ਼ੈਂਟ ਕਰ ਸਕਦਾ, ਤੁਸੀਂ ਉਹਨੂੰ ਆਣੇ ਨਹੀਂ ਦਿੰਦੇ ਅੱਗੇ, ਕਿਉਂਕਿ ਰਾਹੁਲ ਗਾਂਧੀ ਦੀ ਛਵੀ ਨਾ ਕੱਢ ਸਕੇ। ਔਰ ਰਾਹੁਲ ਗਾਂਧੀ ਦੀ ਛਵੀ ਨਹੀਂ ਬਣਨੀ, ਪਹਿਲਾਂ ਉਹਨੂੰ ਤਿਆਰ ਕਰੋ। ਬਹੁਤ ਲੋਕ ਹੈ ਕਾਂਗਰਸ, ਕਿੰਨੇ ਲੋਕ BJP 'ਚ ਛੱਡ ਕੇ ਨੱਠ ਗਏ, ਉਹਨੂੰ ਜਾਂ ਤਾਂ ਪ੍ਰੈਸ਼ਰਾਈਜ਼ ਕੀਤਾ। ਪਰ ਇਸ ਕਰਕੇ ਬੜਾ ਮਨ ਭਾਰੀ ਹੁੰਦਾ ਵੀ ਇੰਨੀ ਵਧੀਆ ਕਾਂਗਰਸ ਪਾਰਟੀ ਤੇ ਇੰਨੀ ਵਧੀਆ ਪਾਰਟੀ ਕਾਂਗਰਸ ਜਿਹੜੀ ਦੇਸ਼ ਨੂੰ ਆਜ਼ਾਦੀ 'ਚ ਦਾਅਵਾ ਕਰਦੀ ਹੈ ਵੀ ਅਸੀਂ ਦਵਾਈ ਹੈ, ਉਹ ਪਾਰਟੀ ਦਾ ਮਤਲਬ ਇਹ ਹਾਲ ਕਰਕੇ ਰੱਖਤਾ ਇਹਨਾਂ ਨੇ।
ਤੁਹਾਨੂੰ ਕੀ ਲੱਗਦਾ, ਤੁਹਾਡੇ ਮੁਤਾਬਿਕ ਜੇ ਰਾਹੁਲ ਗਾਂਧੀ ਦਾ ਚਿਹਰਾ ਚੇਂਜ ਕੀਤਾ ਜਾਵੇ ਤਾਂ ਉਸ ਦੀ ਜਗ੍ਹਾ ਤੇ ਕਿਹਨੂੰ ਪ੍ਰਧਾਨ ਮੰਤਰੀ ਬਣਾਉਣਾ ਚਾਹੀਦਾ?
ਬਹੁਤ ਲੋਕ ਆ ਜਾਣਗੇ। ਪਹਿਲਾਂ ਇਹਦੇ ਲਈ ਕਾਂਗਰਸ ਨੂੰ ਤਿਆਰ ਹੋਣਾ ਪਊਗਾ, ਆਪਣਾ ਦਿਲ ਵੱਡਾ ਕਰੇ। ਜ਼ਰੂਰੀ ਨਹੀਂ ਰਾਹੁਲ ਗਾਂਧੀ ਪ੍ਰਾਈਮ ਮਿਨਿਸਟਰ ਹੋਣਾ, ਕਾਂਗਰਸ ਦਾ ਪ੍ਰੈਜ਼ੀਡੈਂਟ ਹੋਣਾ ਚਾਹੀਦਾ, ਦੇਸ਼ ਦਾ ਪ੍ਰਧਾਨ ਮੰਤਰੀ ਬਣਨਾ ਉਹਨੇ, ਕਾਂਗਰਸ ਦਾ ਤਾਂ ਬਣਨਾ ਨਹੀਂ।
ਜੇ ਉਹਦੇ ਲਈ ਫਿਰ ਵਧੀਆ ਬੰਦੇ ਲੱਭੋ। ਆਪਾਂ ਛੋਟਾ ਜਿਹਾ ਕੰਮ ਕਰਦੇ ਹਾਂ, ਕੋਈ ਈਵਨ ਕੋਈ ਗਾਣਾ ਵੀ ਕਿਸੇ ਨੇ ਕਰਨਾ ਹੋਵੇ, ਲੋਕ ਟੈਲੈਂਟ ਹੰਟ ਕਰਦੇ ਆ, ਮੀਟਿੰਗਾਂ ਕਰਦੇ ਆ, ਉਹ 'ਚੋਂ ਅੱਛੇ ਲੋਕਾਂ ਨੂੰ ਲੈ ਕੇ ਆਉਂਦੇ ਆ। ਤੇ ਫਿਰ ਰਾਜਨੀਤੀ 'ਚ ਵੀ ਅੱਛੇ ਲੋਕ ਆਉਣੇ ਚਾਹੀਦੇ ਆ, ਤਾਂ ਹੀ ਦੇਸ਼ ਦਾ ਭਲਾ ਹੋਊਗਾ। ਜੇ ਇਹੋ ਜਿਹੇ ਲੋਕ ਆਉਣਗੇ ਜਿਨ੍ਹਾਂ ਨੂੰ ਪਤਾ ਹੀ ਨਹੀਂ ਪੋਲਿਟਿਕਸ ਕੀ ਹੈ, ਪੋਲਿਟਿਕਸ ਪ੍ਰੋਫੈਸ਼ਨ ਤਾਂ ਨਹੀਂ ਹੋ ਸਕਦਾ। ਪੋਲਿਟਿਕਸ ਸੇਵਾ ਹੈ ਦੇਸ਼ ਲਈ। ਉਹ ਇੱਕ ਹਿੰਦੀ ਦਾ ਸਰ ਵੀ, देश प्रेम का मूल्य प्राण है, देश प्रेम का मूल्य प्राण है, देखे कौन चुकाता है, देखे कौन सुमन शैया तज कंटक पथ अपनाता है। ਦੇਖੀਏ ਕਿਹੜਾ ਲੋਕ ਕੰਡਿਆਂ ਦੀ ਸੇਜ ਤੇ ਸੌਂਦਾ। ਇਹ ਕੰਡਿਆਂ ਦੀ ਸੇਜ ਹੈ। ਇਹਨਾਂ ਨੇ ਇਹਨੂੰ ਬਣਾ ਲਿਆ ਵੀ ਬੜੀ ਲੁੱਟ ਲਓ, ਖਾ ਲਓ ਦੇਸ਼ ਨੂੰ। ਇਹ ਚੱਲਣਾ ਨਹੀਂ, ਬਹੁਤੀ ਦੇਰ ਨਹੀਂ ਚੱਲਣਾ। ਹੁਣ ਲੋਕ, ਤੁਹਾਡੇ ਸੋਸ਼ਲ ਮੀਡੀਆ ਨੇ ਅਵੇਅਰਨੈਸ ਬਹੁਤ ਕਰਤੀ। ਹਰ ਰੋਜ਼ ਅੱਜ ਇੱਥੇ ਘਟਨਾ ਵਾਪਰਦੀ ਹੈ, 5 ਮਿੰਟ 'ਚ ਸਾਰੀ ਦੁਨੀਆ 'ਚ ਪਹੁੰਚ ਜਾਂਦੀ ਹੈ। ਉਹੀ ਗੱਲ ਅਮਰੀਕਾ ਦੀ ਗੱਲ ਹੁੰਦੀ ਹੈ, ਇੰਡੀਆ 'ਚ ਆ ਜਾਂਦੀ। ਤੁਸੀਂ ਤਾਂ ਇਹਦੇ ਨਾਲ ਜੁੜੇ ਹੋਏ ਲੋਕ ਹੋ, ਤੁਸੀਂ ਵੀ ਤਾਂ ਕਰ ਹੀ ਰਹੇ ਹੋ ਸੇਵਾ।
ਜੇਕਰ ਕਾਂਗਰਸ ਦਾ ਸੈਂਟਰ ਦੇ ਵਿੱਚ ਇਹ ਹਾਲ ਹੈ, ਬਾਕੀ ਸੂਬੇ ਨੇ ਜਿਹੜੇ, ਉਹਨਾਂ ਦੇਸ਼ ਦੇ ਵਿੱਚ ਕਾਂਗਰਸ ਦਾ ਕੀ ਹਾਲ ਹੋਊਗਾ?
ਤੁਸੀਂ ਦੇਖੋ ਨਾ, ਕਾਂਗਰਸ 400 ਕੁਛ ਸੀਟਾਂ ਜਿੱਤੀ 84, ਜਦੋਂ ਰਾਜੀਵ ਗਾਂਧੀ ਇੰਦਰਾ ਗਾਂਧੀ ਤੋਂ ਬਾਅਦ ਪ੍ਰਧਾਨ ਮੰਤਰੀ ਬਣੇ। 400 ਸੀਟਾਂ ਪੰਡਤ ਨਹਿਰੂ ਦੇ ਟਾਈਮ 'ਚ ਵੀ ਨਹੀਂ ਮਿਲੀਆਂ ਕਾਂਗਰਸ ਨੂੰ। ਪਰ ਉਹ 5 ਸਾਲ ਬਾਅਦ ਇਹ ਗਲੈਮਰ ਖਤਮ ਹੋ ਗਿਆ। ਬਿਹੇਵੀਅਰ ਵਧੀਆ ਨਹੀਂ ਸੀਗਾ। ਜਦੋਂ 84 ਦੇ ਦੰਗੇ ਹੋਏ, ਦੇਸ਼ ਦੇ ਵੱਖ-ਵੱਖ ਸ਼ਹਿਰਾਂ 'ਚ ਵੱਡੀ ਤਾਦਾਦ 'ਚ ਸਿੱਖਾਂ ਨੂੰ ਧਰਮ ਦੇਖ ਕੇ ਮਾਰਿਆ ਗਿਆ। ਜਿਹੜਾ ਕਹਿੰਦੇ ਧਰਮ ਦੇਖ ਕੇ ਪਹਿਲਗਾਮ 'ਚ ਮਾਰੇ ਗਏ ਆ, ਪਹਿਲਾਂ ਕਿਉਂ ਨਹੀਂ ਮਰੇ? ਪਹਿਲਾਂ ਪਹਿਲਗਾਮ 'ਚ, ਇੱਥੇ ਦਿੱਲੀ 'ਚ ਧਰਮ ਪੁੱਛ ਕੇ ਨਹੀਂ ਮਾਰੇ, ਲੋਕਾਂ ਦੇ ਗਲ 'ਚ ਟਾਇਰ ਪਾ ਕੇ ਫੂਕਤਾ। ਉਹ ਦੰਗੇ ਨਹੀਂ ਸੀਗੇ, that was genocide. ਕਤਲ ਕੀਤਾ, ਮਤਲਬ ਖਤਮ ਕਰਤਾ ਇੱਕ ਕਮਿਊਨਿਟੀ ਨੂੰ, ਜਦ ਕਿ ਗਲਤੀ ਹੋ ਸਕਦੀ ਹੈ ਕਿਸੇ ਦੀ। ਪ੍ਰਧਾਨ ਮੰਤਰੀ ਨੂੰ ਮਾਰਨਾ ਐਨ ਇਨ ਆਫਿਸ, ਅਰੇ ਆਮ ਬੰਦੇ ਨੂੰ ਵੀ ਮਾਰਨਾ ਗਲਤ ਹੈ, ਪਰ ਉਹਦੇ ਲਈ ਤੁਸੀਂ ਸਾਰੀ ਕੌਮ ਨੂੰ ਦੋਸ਼ੀ ਠਹਿਰਾ ਦਿਓ, ਫਿਰ ਉਹਦੇ ਤੇ ਕੋਈ ਕੇਸ ਨਾ ਹੋਵੇ, ਕੋਈ ਹੁਣ ਆ ਕੇ ਕੁਝ ਕੇਸ ਖੁੱਲ੍ਹਿਆ, ਕਿਸੇ ਸਜ਼ਾ ਹੋ ਰਹੀ ਹੈ, ਵਰਨਾ ਤਾਂ ਇਹਨਾਂ ਨੇ ਤਾਂ ਕੁਝ ਕਰਿਆ ਨਹੀਂ। ਫਿਰ ਜ਼ਿੰਮੇਵਾਰ ਪ੍ਰਧਾਨ ਮੰਤਰੀ ਬਿਆਨ ਇਹ ਦੇਵੇ ਵੀ ਜਦ ਵੱਡਾ ਕੋਈ ਦਰਖਤ ਗਿਰਦਾ ਤਾਂ ਧਰਤੀ ਹਿਲਦੀ ਆ, ਇਹ ਤਾਂ ਜ਼ਿੰਮੇਵਾਰੀ ਵਾਲਾ ਬਿਆਨ ਨਹੀਂ ਕਿਹਾ ਜਾ ਸਕਦਾ। ਇੱਕ ਤੁਸੀਂ, ਮੈਂ ਤਾਂ ਸਰ ਤੁਹਾਨੂੰ ਜਿਹੜੀ ਮੈਂ ਗੱਲ ਦੱਸ ਰਿਹਾ ਸੀਗਾ, ਮੈਨੂੰ ਤਾਂ ਇਹ ਖਤਰਾ ਪਿਆ ਵੀ ਕਿਤੇ ਪ੍ਰਿਯੰਕਾ ਗਾਂਧੀ ਦੀ ਮੈਂਬਰਸ਼ਿਪ ਨਾ ਚੱਲ ਜਾਵੇ ਇਹਦੀ ਪਾਰਲੀਮੈਂਟ ਦੀ।
ਉਹ ਕਿਵੇਂ?
ਉਹਦਾ ਕਾਰਨ ਇਹ ਹੈ ਵੀ ਜਿਹੜੇ ਜਦੋਂ ਅਸੀਂ ਐਮਐਲਏ ਜਾਂ ਅਸੀਂ ਐਮਪੀ ਦੀ ਫਾਰਮ ਭਰਦੇ ਹਾਂ, ਨੋਮੀਨੇਸ਼ਨ ਫਾਰਮ ਭਰਦੇ ਹਾਂ, ਸਾਨੂੰ ਆਪਣੀ, ਮੈਨੂੰ ਜੇ ਮੈਂ ਭਰਦਾ ਆਪਣੀ ਵਾਈਫ ਦੀ, ਮੇਰੀ ਵਾਈਫ ਭਰੂਗੀ, ਮੇਰੀ ਐਸੈਟਸ, ਮੇਰੇ ਕੋਲ ਕੀ ਪੈਸਾ ਹੈ, ਕੀ ਕੈਸ਼ ਹੈ, ਕੋਈ ਪ੍ਰਾਪਰਟੀ ਹੈ, ਔਰਨਾਮੈਂਟਸ, ਉਹ ਡਿਕਲੇਅਰ ਕਰਨਾ ਪੈਂਦਾ।
ਕੇਰਲਾ ਦੇ ਵਿੱਚ ਵਾਇਨਾਡ ਤੋਂ ਪ੍ਰਿਯੰਕਾ ਗਾਂਧੀ ਲੜੀ ਹੈ। ਉਹਨੇ ਇੱਕ ਆਪਣੀ ਕੋਈ ਕਿਸੇ ਪ੍ਰਾਪਰਟੀ ਬਾਰੇ, ਜੋ ਸਾਨੂੰ ਖਬਰ ਪਤਾ ਲੱਗੀ ਹੈ ਵੀ ਉਹ ਪ੍ਰਾਪਰਟੀ ਬਾਰੇ ਉਹਨੇ ਜ਼ਿਕਰ ਨਹੀਂ ਕੀਤਾ। ਉੱਥੇ ਲੋਕ ਅਦਾਲਤ 'ਚ ਚਲੇ ਗਏ, ਅਦਾਲਤ 'ਚ ਉਹ ਅਸੈਪਟ ਕਰ ਲਈ ਉਹਨਾਂ ਨੇ ਅਪੀਲ, ਉਹਦੇ ਤੇ ਹੋ ਰਹੀ ਹੈ। ਕਾਰਨ ਕੀ ਹੈ? ਤੁਸੀਂ ਦੇਖੋ ਵੀ ਹਰਿਆਣੇ 'ਚ ਇੱਕ ਜ਼ਮੀਨ ਜਿਹੜੀ ਰਾਬਰਟ ਵਾਡਰਾ ਹੈ, ਪ੍ਰਿਯੰਕਾ ਗਾਂਧੀ ਜੀ ਦੇ ਹਸਬੈਂਡ, ਉਹਨਾਂ ਨੇ ਇੱਕ ਉਹਨਾਂ ਦੀ ਕੰਪਨੀ ਹੈ ਸਕਾਈਲਾਈਨ ਬਿਲਡਰਸ ਸ਼ਾਇਦ ਇਹ ਜਿਹਾ ਨਾਮ ਹੈ। ਉਸ ਕੰਪਨੀ ਨੇ ਓਂਕਾਰੇਸ਼ਵਰ ਇੱਕ ਕੰਪਨੀ ਹੈ ਇਹਦੀ ਹਰਿਆਣੇ ਦੀ, ਨੋਇਡਾ 'ਚ ਕੰਮ, ਉੱਥੇ ਕੰਮ ਕਰਦੀ ਹੈ, ਗੁੜਗਾਵਾਂ 'ਚ। ਉਹਨੇ ਉੱਥੇ ਇੱਕ ਪ੍ਰਾਪਰਟੀ ਸੇਲ ਕੀਤੀ ਰਾਬਰਟ ਵਾਡਰਾ ਨੂੰ। 3 ਏਕੜ ਜ਼ਮੀਨ ਸੀ ਉਹ ਸ਼ਾਇਦ, 7.5 ਕਰੋੜ 'ਚ ਉਹ ਡੀਲ ਹੋਈ। ਇਹਨਾਂ ਨੇ ਕੀ ਕੀਤਾ, ਜਦੋਂ ਪ੍ਰਾਪਰਟੀ ਦੀ ਰਜਿਸਟਰੀ ਹੋਈ ਤਾਂ ਇਹਨੇ ਰਾਬਰਟ ਵਾਡਰਾ ਨੇ ਆਪਣੀ ਇੱਕ ਹੋਰ ਕੰਪਨੀ ਦਾ ਚੈੱਕ 7.5 ਕਰੋੜ ਦਾ ਉਸ ਕੰਪਨੀ ਨੂੰ ਦੇਤਾ ਵੀ ਅਸੀਂ 7.5 ਕਰੋੜ 'ਚ ਡੀਲ ਕੀਤੀ ਹੈ। ਪਹਿਲਾਂ ਤਾਂ ਲਾਅ ਇਹ ਕਹਿੰਦਾ ਵੀ ਜਿਹੜਾ ਬੰਦਾ ਜਿਸ ਕੰਪਨੀ ਜੋ ਪਰਚੇਜ਼ ਕਰ ਰਹੀ ਹੈ, ਉਹ ਕੰਪਨੀ ਹੀ ਆਪਣਾ ਚੈੱਕ ਦੇ ਸਕਦੀ ਹੈ। ਇਹਨਾਂ ਨੇ ਦਿੱਤਾ ਕਿਉਂਕਿ ਭੁਪਿੰਦਰ ਹੁੱਡਾ ਸੀਐਮ ਸੀਗੇ ਕਾਂਗਰਸ ਦੇ, ਉਹ ਕਿੱਥੇ ਬੋਲ ਸਕਦੇ ਸੀਗੇ ਰਾਬਰਟ ਵਾਡਰਾ ਦੇ ਅੱਗੇ? ਇਹਨਾਂ ਨੇ ਉਹ ਦੇਤਾ ਚੈੱਕ। ਜਿਹੜੀ ਕੰਪਨੀ ਨੇ ਪਰਚੇਜ਼ ਕੀਤੀ, ਉਹਦੇ ਅਕਾਊਂਟ 'ਚ ਉਸ ਟਾਈਮ ਸਿਰਫ 1 ਲੱਖ ਰੁਪਇਆ ਸੀਗਾ। 7.5 ਕਰੋੜ ਦੀ ਡੀਲ ਕਰ ਗਈ ਉਹ ਕੰਪਨੀ। ਬਾਅਦ 'ਚ ਜਦੋਂ ਇਨਵੈਸਟੀਗੇਸ਼ਨ ਹੋਈ ਇਸ ਕੇਸ ਦੀ, ਇੱਕ ਤੁਸੀਂ ਸ਼ਾਇਦ ਸੁਣਿਆ ਹੋਵੇਗਾ, ਇੱਕ ਹਰਿਆਣੇ ਦੇ ਆਈਏਐਸ ਅਫਸਰ ਸੀਗੇ ਹਰਿਆਣੇ ਦੇ, ਉਹ ਹਰਿਆਣਾ ਕਾਡਰ ਸੀਗੇ, ਅਸ਼ੋਕ ਖੇਮਕਾ, ਉਹਨੇ ਇਹ ਕੇਸ ਕੱਢਿਆ। ਉਹ ਕਹਿੰਦਾ ਤਾਂ ਵਾਇਲੇਸ਼ਨ ਹੋ ਰਹੀ ਹੈ ਤੇ ਉਹਨੇ ਉਹ ਚੈੱਕ ਕਦੇ ਕੈਸ਼ ਹੀ ਨਹੀਂ ਹੋਇਆ। ਤੁਸੀਂ ਦੇਖੋ ਵੀ ਉਹ ਚੈੱਕ 7.5 ਕਰੋੜ ਦਾ ਇਸ ਤਰ੍ਹਾਂ ਹੀ ਰਹਿ ਗਿਆ। ਉਹ ਤੋਂ ਬਾਅਦ ਜਿਹੜਾ ਉਹ ਸੀਗਾ ਓਂਕਾਰੇਸ਼ਵਰ ਪ੍ਰਾਪਰਟੀ, ਅਸਲ 'ਚ ਉਹਨਾਂ ਨੂੰ ਇਸ ਕਰਕੇ ਦਿੱਤੀ ਗਈ ਕਿ ਓਂਕਾਰੇਸ਼ਵਰ ਨੂੰ ਯੂਜ਼ਰ ਆਫ ਲੈਂਡ ਹੈ। ਜਦ ਤੁਸੀਂ ਕੋਈ ਐਗਰੀਕਲਚਰ ਲੈਂਡ ਪਰਚੇਜ਼ ਕਰਦੇ ਹੋ, ਤੁਸੀਂ ਉਹਨੂੰ ਜੇ ਮੰਨ ਲਓ ਬਿਲਡਿੰਗ ਉੱਥੇ ਫਲੈਟ ਬਣਾਉਣੇ ਆ, ਤਾਂ ਉਹਨੂੰ ਟਾਈਟਲ ਉਹਦਾ ਚੇਂਜ ਕਰਾਉਣਾ ਪੈਂਦਾ ਗਵਰਨਮੈਂਟ ਤੋਂ। This is very lengthy procedure, ਬਹੁਤ ਲੰਬਾ ਪ੍ਰੋਸੈਸ ਹੈ। ਰਾਤੋਂ ਰਾਤ ਬਦਲਤਾ। ਓਂਕਾਰੇਸ਼ਵਰ ਨੂੰ ਲਾਇਸੈਂਸ ਜਾਰੀ ਕਰਤਾ ਹਰਿਆਣਾ ਗਵਰਨਮੈਂਟ ਨੇ, ਇਹਨਾਂ ਨੂੰ ਪ੍ਰਾਪਰਟੀ ਮਿਲ ਗਈ। ਉਹ ਕੁਛ ਦੇਰ ਬਾਅਦ ਇੱਕ ਬੰਬਈ ਦੀ ਕੰਪਨੀ ਹੈ ਡੀਐਲਐਫ, ਤੁਸੀਂ ਜਾਓ, ਡੀਐਲਐਫ ਬਹੁਤ ਵੱਡੀ ਕੰਪਨੀ ਹੈ। ਡੀਐਲਐਫ ਇੱਕ ਏਰੀਆ ਹੈ ਗੁੜਗਾਉਂ 'ਚ। ਉਹ ਡੀਐਲਐਫ ਨੇ ਆਪਣੀ ਮੈਟਰੋ ਵੀ ਚਲਾਈ ਵੀ ਹੈ ਅਲੱਗ ਉਸ ਏਰੀਏ 'ਚ। ਡੀਐਲਐਫ ਨੂੰ 58 ਕਰੋੜ 'ਚ ਵੇਚਤੀ। ਤੁਸੀਂ ਦੇਖੋ ਕਿਹੋ ਜਿਹਾ ਬਿਜ਼ਨਸ ਹੈ ਵੀ ਅੱਜ ਮੈਂ ਇੱਕ ਪ੍ਰਾਪਰਟੀ ਪਰਚੇਜ਼ ਕਰਦਾ 3 ਕਰੋੜ 'ਚ, 7 ਕਰੋੜ 'ਚ, 2-4 ਮਹੀਨੇ ਬਾਅਦ ਮੈਂ ਡੀਐਲਐਫ ਨੂੰ 58 ਕਰੋੜ 'ਚ ਵੇਚ ਦਿੰਦਾ। ਤਾਂ ਫਿਰ ਓਂਕਾਰੇਸ਼ਵਰ ਬਿਲਡਰ ਨੇ ਸਿੱਧੀ ਡੀਐਲਐਫ ਨੂੰ ਕਿਉਂ ਨਹੀਂ ਵੇਚੀ, ਇਹਨਾਂ ਨੂੰ ਕਿਉਂ ਵੇਚੀ? ਆਹ ਪੰਗਾ ਇਹਨਾਂ ਦਾ, ਜਿਹੜਾ ਇਹਨਾਂ ਦਾ ਨੈਸ਼ਨਲ ਹਰਾਲਡ ਕੇਸ ਹੈ, ਉਹ 'ਚ ਜਦੋਂ ਪ੍ਰਾਪਰਟੀ ਇਹਦੀ ਫਰੀਡਮ ਮੂਵਮੈਂਟ ਚੱਲ ਰਹੀ ਸੀ ਕਿ ਆਜ਼ਾਦੀ ਦੀ ਲੜਾਈ, ਤਾਂ ਸਾਡੀ ਜਿਹੜਾ ਸੁਨੇਹਾ ਸੀ ਅੰਗਰੇਜ਼ਾਂ ਤੱਕ ਪ੍ਰੋਪਰ ਨਹੀਂ ਜਾਂਦਾ ਸੀਗਾ। ਅਸੀਂ ਜਾਂ ਹਿੰਦੀ ਜਾਣਦੇ ਸੀਗੇ, ਬੰਗਾਲੀ ਜਾਣਦੇ ਸੀਗੇ, ਪੰਜਾਬੀ ਜਾਣਦੇ ਸੀਗੇ, ਅੰਗਰੇਜ਼ੀ ਅਸੀਂ ਉਨੀ ਵਧੀਆ ਨਹੀਂ ਸੀ ਜਾਣਦੇ। ਅੰਗਰੇਜ਼ਾਂ ਤੱਕ ਮੈਸੇਜ ਪਹੁੰਚਾਉਣ ਲਈ ਅੰਗਰੇਜ਼ੀ ਦੇ ਅਖਬਾਰ ਸ਼ੁਰੂ ਕੀਤੇ ਗਏ। ਜਿੰਨੇ ਵੀ ਅਖਬਾਰ ਹੈ ਤੁਸੀਂ ਦੇਖੋ, ਸਾਰੇ ਫਰੀਡਮ ਮੂਵਮੈਂਟ ਦੇ ਪ੍ਰੋਡਕਟ ਹੈ, ਤਾਂ ਹੀ ਸ਼ੁਰੂ ਹੋਏ। ਸੁਨੇਹਾ ਨਹੀਂ ਜਾਂਦਾ ਸੀਗਾ। ਉਹ ਨੈਸ਼ਨਲ ਹੈਰਾਲਡ ਇਹਨਾਂ ਨੇ ਕਾਂਗਰਸ ਦਾ ਅਖਬਾਰ ਸੀਗਾ। ਵੱਡੇ ਵੱਡੇ ਸ਼ਹਿਰਾਂ 'ਚ ਬਹੁਤ ਵੱਡੀ ਵੱਡੀਆਂ ਪ੍ਰਾਪਰਟੀਆਂ ਕਾਂਗਰਸ ਨੇ ਉਹਦੀਆਂ ਨੈਸ਼ਨਲ ਹੈਰਾਲਡ ਨੂੰ ਦੇਤੀਆਂ, ਬਹੁਤ ਫ੍ਰੀ ਵੀ ਤੁਸੀਂ ਕਰੋ, ਤੁਸੀਂ ਦੇਸ਼ ਦੀ ਸੇਵਾ ਕਰ ਰਹੇ ਹੋ। ਅੱਜ
ਤਾਂ ਹੁਣ ਆਪਣੀ ਛਵੀ ਸੁਧਾਰਨ ਵਾਸਤੇ ਕਾਂਗਰਸ ਨੂੰ ਕੀ ਕਰਨਾ ਚਾਹੀਦਾ ਵੀ ਕਾਂਗਰਸ ਜਿਹੜੀ ਆ ਦੇਸ਼ ਦੇ ਵਿੱਚ ਆਪਣੇ ਪੈਰ ਦੁਬਾਰਾ ਜਮਾ ਸਕੇ?
ਕਾਂਗਰਸ ਜਮਾ ਸਕਦੀ ਹੈ, ਇੱਕ ਤਾਂ ਕਾਂਗਰਸ ਵਿਰੋਧ ਕਰੇ ਮੋਦੀ ਦਾ, ਕਾਂਗਰਸ ਵਿਰੋਧ ਕਰੇ BJP ਦਾ, ਕਾਂਗਰਸ ਵਿਰੋਧ ਕਰੇ ਮੁੱਦਿਆਂ ਦਾ, ਦੇਸ਼ ਦਾ ਵਿਰੋਧ ਨਾ ਕਰੇ। ਦੇਸ਼ ਦਾ ਵਿਰੋਧ ਕਰਨਗੇ ਫਸ ਜਾਣਗੇ। ਇਹ ਪਤਾ ਨਹੀਂ, ਮੈਨੂੰ ਤਾਂ ਕਈ ਵਾਰੀ ਲੱਗਦਾ ਰਾਹੁਲ ਗਾਂਧੀ ਨੂੰ ਐਜੂਕੇਟ ਨਹੀਂ ਕੀਤਾ ਗਿਆ। ਐਨ ਇਲੈਕਸ਼ਨ ਦਾ ਟਾਈਮ ਆਉਂਦਾ, ਕੋਈ ਇਹੋ ਜਿਹਾ ਬਿਆਨ ਦੇ ਦਿੰਦੇ ਆ, ਉਹ ਸਾਰਾ ਉਹਨੂੰ ਫੜ ਲੈਂਦੇ ਆ। BJP ਫੜ ਲੈਂਦੀ ਹੈ, ਹੁਸ਼ਿਆਰ ਹੈ ਉਹ, ਜਦੇ ਉਹੀ ਇਹਨਾਂ ਦਾ ਬਿਆਨ ਚਲਾਈ ਜਾਂਦੇ ਆ। ਉਹਨਾਂ ਕੋਲ ਇਹ ਕਲਾ ਹੈਗੀ ਹੈ। ਇੱਕ ਤਾਂ ਇਹ ਗੱਲ, ਜੇ ਰਾਹੁਲ ਗਾਂਧੀ ਕੈਪੇਬਲ, ਮੈਂ ਨਹੀਂ ਕਹਿੰਦਾ ਰਾਹੁਲ ਗਾਂਧੀ ਉਹ ਬਣੇ ਪ੍ਰਧਾਨ ਮੰਤਰੀ, ਪਰ ਤਿਆਰ ਤਾਂ ਕਰੋ, ਉਸ ਲੈਵਲ ਤੇ ਤਿਆਰੀ ਕਰਕੇ ਬਣਾਓ। ਦੇਖੋ, ਇੱਕ ਕਾਂਗਰਸ ਧੜੇਬੰਦੀ ਤੋਂ ਉੱਪਰ ਉੱਠੇ, ਧੜੇਬੰਦੀ ਹੈ ਜਿੱਥੇ ਵੀ ਹੁੰਦੀ ਹੈ। ਹੁਣ ਤੁਸੀਂ ਦੇਖੋ ਦਿੱਲੀ ਦੇ ਵਿੱਚ ਬਲੰਡਰ ਮਿਸਟੇਕ ਕਰੀ ਪਹਿਲਾਂ ਕਾਂਗਰਸ ਨੇ, ਆਮ ਆਦਮੀ BJP ਨੂੰ ਹਰਾਉਣ ਲਈ ਕੇਜਰੀਵਾਲ ਦੀ ਸਪੋਰਟ ਕਰਤੀ, ਕੇਜਰੀਵਾਲ ਬਣ ਗਿਆ, ਇੱਕ ਵਾਰੀ ਬਣ ਗਿਆ, ਦੂਜੀ ਵਾਰ ਵੱਧ ਸੀਟਾਂ ਲਿਆਇਆ, ਮੁੜ ਕੇ Punjab Congress ਤੋਂ ਖੋਹ ਲਿਆ ਉਹਨਾਂ ਨੇ, ਕਾਂਗਰਸ ਦੀ ਵੋਟ ਪੰਜਾਬ 'ਚ ਲੈ ਗਏ ਉਹ। ਹੁਣ ਇਲੈਕਸ਼ਨ 'ਚ ਇੰਡੀਆ ਅਲਾਇੰਸ ਅਸੀਂ ਦੋਨੇ ਇਕੱਠੇ ਆ, ਪਰ ਪੰਜਾਬ 'ਚ ਤੁਹਾਡਾ ਵਿਰੋਧ ਹੈ, ਪੰਜਾਬ 'ਚ ਤੁਸੀਂ ਇੱਕ ਦੂਜੇ ਦੇ ਖਿਲਾਫ ਲੜ ਰਹੇ ਹੋ। ਇੱਕ ਅਲਾਇੰਸ ਤਾਂ ਬਣਾਓ ਤੁਸੀਂ, BJP ਨਾਲ ਜੇ ਲੜਨਾ ਹੈ ਹਿੰਦੁਸਤਾਨ ਲੈਵਲ ਤੇ ਇੱਕ ਵਧੀਆ ਫਰੰਟ ਖੜਾ ਕਰੋ, ਦੇਸ਼ ਦੇ ਖਿਲਾਫ ਨਹੀਂ, BJP ਦੇ ਖਿਲਾਫ। ਇਹਨਾਂ ਨੂੰ ਇਹ ਨਹੀਂ ਸਮਝ ਆ ਰਿਹਾ ਤੁਸੀਂ ਦੇਸ਼ ਦਾ ਵਿਰੋਧ ਕਰ ਰਹੇ ਹੋ, ਦੇਸ਼ ਦਾ ਵਿਰੋਧ ਨਹੀਂ ਹੋਣਾ ਚਾਹੀਦਾ। ਅੱਛੀ ਗੱਲ ਹੈ ਕਾਂਗਰਸ, ਦੇਸ਼ 'ਚ ਲੋਕਤੰਤਰ ਤਾਂ ਬਚੂਗਾ ਜੇ ਕਾਂਗਰਸ ਸਟਰੋਂਗ ਹੋਊਗੀ। ਕਾਂਗਰਸ ਆਪੋਜੀਸ਼ਨ ਪਾਰਟੀਆਂ ਬਿਲਕੁਲ ਡੈਮੋਕ੍ਰੇਸੀ ਸਟਰੋਂਗ ਰਹਿਣੀਆਂ ਚਾਹੀਦੀਆਂ। ਪਰ ਕਰੀ ਤੁਸੀਂ ਦੇਖੋ ਆਪਰੇਸ਼ਨ ਸੰਧੂਰ ਹੋਇਆ, ਉਹਦੇ ਤੇ ਤੁਸੀਂ ਕੁਐਸਚਨ ਉਸੇ ਟਾਈਮ ਕਰਨ ਲੱਗੇ, ਬਾਅਦ ਚ ਕਰ ਲਿਓ, ਆਪਣੇ ਘਰ ਦੀ ਗੱਲ ਹੈ, ਬਾਅਦ ਚ ਕਰ ਲਾਂਗੇ। ਰਾਹੁਲ ਗਾਂਧੀ ਦੇ ਬਿਆਨ ਨੂੰ ਪਾਕਿਸਤਾਨ ਕਿਉਂ ਟਵੀਟ ਕਰਦਾ? ਕਿਉਂ ਉਹ ਗੱਲਾਂ UNO ਚ ਰਾਹੁਲ ਗਾਂਧੀ ਦੀ ਗੱਲ ਲੈ ਕੇ ਜਾਂਦਾ? ਰਾਹੁਲ ਗਾਂਧੀ ਨੂੰ ਕਹੇ ਵੀ ਅਸੀਂ ਇਸ ਟਾਈਮ ਨਾਲ ਹੈ, ਅਸੀਂ ਇਹ ਕਰਾਂਗੇ, ਪਾਰਲੀਮੈਂਟ 'ਚ ਇਹਨਾਂ ਨਾਲ ਗੱਲ ਕਰਾਂਗੇ, ਬਹੁਤ ਆਪਣੇ ਕੋਲ ਤਾਂ ਮੌਕੇ ਆਣੇ ਆ। ਜੇ ਮੋਦੀ ਨੇ ਗਲਤੀ ਕੀਤੀ ਹੈ ਤਾਂ ਸਜ਼ਾ ਦਾ ਹੱਕਦਾਰ ਉਹਨੂੰ ਦੇਣੀ ਚਾਹੀਦੀ ਹੈ, ਪਰ ਜੇ ਉਹਨੇ ਨਹੀਂ ਕੀਤੀ ਫਿਰ ਕਾਹਦੇ ਕਰਦੇ ਹੋ? ਜੇ ਰਾਹੁਲ ਗਾਂਧੀ ਨੇ ਕੋਈ ਕ੍ਰਾਈਮ ਹੀ ਨਹੀਂ ਕੀਤਾ ਫਿਰ ਰਾਹੁਲ ਗਾਂਧੀ ਲਈ ਕਾਹਦੀ ਸਜ਼ਾ?
ਇਸ ਕਰਕੇ ਰਾਹੁਲ ਗਾਂਧੀ ਦਾ, ਸੋਨੀਆ ਗਾਂਧੀ, ਉਹਨੇ ਇਸ ਫੈਮਿਲੀ ਤੋਂ ਬਾਹਰ ਆਉਣੀ ਚਾਹੀਦੀ ਹੈ ਕਾਂਗਰਸ। ਬਹੁਤ ਲੰਬਾ ਤੁਸੀਂ ਦੇਖੋ ਪੰਜਾਬ 'ਚ ਹੋ ਰਿਹਾ, ਨਵਾਂ ਅਕਾਲੀ ਦਲ ਖੜਾ ਹੋ ਗਿਆ, ਹਰਪ੍ਰੀਤ ਸਿੰਘ ਜੀ ਬਣ ਗਏ ਪ੍ਰਧਾਨ। ਉਹ ਕੀ ਤੋਂ ਪਰਿਵਾਰ ਟੁੱਟੇ ਆ? ਬਾਦਲ ਪਰਿਵਾਰ, ਬਾਦਲ ਫੈਮਿਲੀ ਤੋਂ ਕਹਿੰਦੇ ਆ ਜੀ ਇਹਨਾਂ ਨੇ ਪੰਜਾਬ ਦਾ ਭਲਾ ਨਹੀਂ ਕੀਤਾ, ਇਹਨਾਂ ਨੇ ਇਹ ਕੀਤਾ ਉਹ ਕੀਤਾ। ਬਾਦਲ ਸਾਹਿਬ ਨੇ ਕੀਤਾ ਨਹੀਂ ਕੀਤਾ ਬਾਅਦ ਦੀ ਗੱਲ ਹੈ, ਪਰ ਟੁੱਟ ਕੇ ਆਏ ਲੋਕ, ਲੱਗ ਗਏ। ਇਸ ਤਰ੍ਹਾਂ ਹੀ ਕਾਂਗਰਸ ਚੋਂ ਰਾਹੁਲ ਗਾਂਧੀ ਦੀ ਗਾਂਧੀ ਫੈਮਿਲੀ ਤੋਂ ਬਾਹਰ ਆਵੇ ਕਾਂਗਰਸ। ਜਿੱਦਣ ਆ ਗਈ ਉਦੋਂ ਕਾਂਗਰਸ ਨੇ ਗਹਿਣੇ ਕਰਨਾ, ਸਭ ਤੋਂ ਥੱਲੇ ਤਾਂ ਆਈ ਵੀ ਹੈ। ਹੁਣ ਇਹ ਕਹੀ ਜਾਂਦੇ ਆ 24 ਦੇ ਇਲੈਕਸ਼ਨ ਤੋਂ ਬਾਅਦ ਜੀ ਅਸੀਂ ਜਸ਼ਨ ਮਨਾ ਰਹੇ ਹਾਂ। ਕਾਹਦਾ ਜਸ਼ਨ? ਤੀਜੀ ਟਰਮ 'ਚ ਤੁਸੀਂ 100 ਤੱਕ ਨਹੀਂ ਪਹੁੰਚ ਸਕੇ। ਹਾਰ ਹੈ, ਇਹਨੂੰ ਐਕਸੈਪਟ ਕਰੋ, ਫਿਰ ਪੜਚੋਲ ਕਰੋ, ਵੋਟ ਕਿਉਂ ਨਹੀਂ ਪੈ ਰਹੀ, ਉਹਨਾਂ ਤੇ ਕੰਮ ਕਰੋ। ਚੰਗਾ ਸਵਸਥ ਹੈਲਦੀ ਲੋਕ ਡੈਮੋਕ੍ਰੇਸੀ 'ਚ ਇੱਕ ਚੰਗੇ ਆਪੋਜੀਸ਼ਨ ਪਾਰਟੀ ਦਾ ਹੋਣਾ ਬਹੁਤ ਜ਼ਰੂਰੀ ਹੈ। ਇਹ ਨੁਕਸਾਨ ਹੋ ਰਿਹਾ, ਮੋਦੀ ਹੁਣੀ ਮਨਮਾਨੀਆਂ ਕਰ ਰਹੇ ਆ, ਉਹਨਾਂ ਨੂੰ ਪਤਾ ਕਿਹੜਾ ਕੋਈ ਹੈਗਾ ਵਿਰੋਧ 'ਚ। ਇਹਨਾਂ ਨੂੰ ਸਟਰੋਂਗ ਹੋਣਾ ਚਾਹੀਦਾ।
ਤਾਂ ਮਲਹੋਤਰਾ ਸਾਹਿਬ, ਤੁਸੀਂ ਸਾਡੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, ਧੰਨਵਾਦ, ਬਹੁਤ ਬਹੁਤ ਧੰਨਵਾਦ।
ਇਹ ਸੀ ਮੇਰੇ ਨਾਲ ਸੀਨੀਅਰ ਪੱਤਰਕਾਰ ਅਜੇ ਮਲਹੋਤਰਾ ਜੀ। ਇਹਨਾਂ ਦੁਆਰਾ ਕੀਤੀ ਗੱਲਬਾਤ ਤੁਹਾਨੂੰ ਕਿਵੇਂ ਲੱਗੀ, ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ। ਕਿਸੇ ਨਵੇਂ ਮੁੱਦੇ ਤੇ ਦੁਬਾਰਾ ਚਰਚਾ ਕਰਨ ਦੇ ਲਈ ਫਿਰ ਮੁੜ ਹਾਜ਼ਰ ਹੋਵਾਂਗੇ। ਉਦੋਂ ਤੱਕ ਤੁਸੀਂ ਦੇਖਦੇ ਰਹੋ Riyasat News.